Sukhbir Singh Badal ਉੱਤੇ ਦਰਬਾਰ ਸਾਹਿਬ ਸ੍ਰੀ ਦਰਸ਼ਨੀ ਡਿਉਢੀ ਦੇ ਬਾਹਰ ਸ੍ਰੀ Akal Takht Sahib ਵੱਲੋਂ ਲਗਾਈ ਗਈ ਤਨਖਾਹ ਦੀ ਸੇਵਾ ਨਿਭਾਉਂਦਿਆਂ ਅੱਜ ਗੋਲੀ ਚੱਲਦੀ ਹੈ। ਇਸ ਗੋਲੀ ਪਿੱਛੇ ਕਿਸ ਤਰ੍ਹਾਂ ਦੇ ਕਾਰਨ ਨੇ, ਕੀ ਵਜ੍ਹਾ ਰਹੀ ਹੈ ਤੇ ਓਵਰਆਲ ਸ਼੍ਰੋਮਣੀ Akali Dal ਦਾ ਇਸ ਸਾਰੇ ਮਾਮਲੇ ਦੇ ਉੱਤੇ ਕੀ ਪ੍ਰਤੀਕਰਮ ਆ ਰਿਹਾ, Sikh ਹਲਕਿਆਂ ਦੇ ਵਿੱਚ ਇਸ ਘਟਨਾ ਨੂੰ ਕਿਵੇਂ ਵੇਖਿਆ ਜਾ ਰਿਹਾ ਹੈ, ਅਜਿਹੇ ਸਾਰੇ ਮਾਮਲੇ ਸੰਬੰਧੀ ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਬਾਹਰ ਇੱਕ ਜਿਹੜੀ ਅੱਜ ਘਟਨਾ ਵਾਪਰੀ ਹੈ, ਕਹਿਣ ਦਾ ਭਾਵ ਕਿ ਤਨਖਾਹ ਦੀ ਸੇਵਾ ਨਿਭਾਉਂਦਿਆਂ Sukhbir Singh Badal ਉੱਤੇ ਗੋਲੀ ਵਾਲਾ ਵਰਤਾਰਾ, ਇਸ ਸਾਰੇ ਮਾਮਲੇ ਨੂੰ ਖੋਲ੍ਹਿਓ ਕਿ ਕੀ ਰਿਹਾ, ਕਿਵੇਂ ਰਹੀ ਇਹ ਘਟਨਾ ਤੇ ਕੀ ਇਸ ਉੱਤੇ ਪ੍ਰਤੀਕਰਮ ਆ ਰਿਹਾ, Punjab ਸਰਕਾਰ ਇਸ ਮਾਮਲੇ ਦੇ ਵਿੱਚ ਕਿੱਥੇ ਖੜੀ ਹੈ, ਓਵਰਆਲ ਸਾਰਾ ਧਿਰਾਂ ਨੂੰ ਜੇਕਰ ਆਪਾਂ ਵਾਚੀਏ ਸੋਚੀਏ ਤਾਂ ਕਿਵੇਂ ਆਪਾਂ ਦੇਖ ਸਕਦੇ ਹਾਂ? ਜੀ ਚਿੱਲਾ ਸਾਹਿਬ।
ਹਾਂ ਭਿੰਡਰ ਸਾਹਿਬ, ਦੋ ਇਹਨਾਂ ਨੂੰ ਸਿੰਘ ਸਾਹਿਬਾਨ ਨੇ 2 ਦਸੰਬਰ ਨੂੰ ਜਦੋਂ ਤਨਖਾਹੀਆ ਕਰਾਰ ਦੇਣ ਵੇਲੇ ਸਜ਼ਾ ਲਾਈ ਸੀ Sukhbir Singh Badal ਨੂੰ, ਤਾਂ ਇਹਨਾਂ ਨੂੰ 2 ਦਿਨ ਦੀ ਸੇਵਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ, 2 ਦਿਨ ਦੀ ਸੇਵਾ ਫਿਰ ਫਤਿਹਗੜ੍ਹ ਸਾਹਿਬ ਵਿਖੇ, 2 ਦਿਨ ਦੀ ਸੇਵਾ ਮੁਕਤਸਰ ਸਾਹਿਬ ਵਿਖੇ, ਸੌਰੀ ਦਮਦਮਾ ਸਾਹਿਬ ਵਿਖੇ ਤਲਵੰਡੀ ਸਾਬੋ, ਤੇ 2 ਦਿਨ ਦੀ ਅਨੰਦਪੁਰ ਸਾਹਿਬ ਤੇ 2 ਦਿਨ ਦੀ ਫਤਿਹਗੜ੍ਹ ਸਾਹਿਬ ਵਿਖੇ ਲਗਾਈ ਗਈ ਸੀ।
ਜੀ। ਜੀ। ਜੀ।
ਸੋ ਅੱਜ Sukhbir Singh Badal ਤੇ ਸੁਖਦੇਵ ਸਿੰਘ ਢੀਂਡਸਾ ਵੀ ਦੂਜੇ ਕਿਤੇ ਪਾਸੇ ਬੈਠੇ ਹੋਣਗੇ ਥੋੜੇ ਫਰਕ ਨਾਲ।
ਜੀ।
ਇਹ ਦੋਵੇਂ ਬਾਕੀ ਸਾਰਿਆਂ ਨੂੰ ਇੱਕ ਇੱਕ ਦਿਨ ਦੀ ਸਜ਼ਾ ਸੀ। ਇਹ ਆਪਣੀ ਸਜ਼ਾ ਨਿਭਾ ਰਹੇ ਸੀ 9 ਵਜੇ ਤੋਂ ਲੈ ਕੇ 10 ਵਜੇ ਤੱਕ।
ਜੀ।
ਇਹਨਾਂ ਨੇ ਪਹਿਲਾਂ ਜਿਹੜੀ ਦਰਸ਼ਨੀ ਡਿਊਟੀ ਦੇ ਜਿਹੜੇ ਬਾਹਰ ਹਰਿਮੰਦਰ ਸਾਹਿਬ ਦੇ ਬਾਹਰ ਜਿਹੜੇ ਗੇਟ ਨੇ, ਜਿਵੇਂ ਕੱਲ੍ਹ ਉਹ ਬੈਠ ਕੇ ਬਤੌਰ ਸੇਵਾਦਾਰ ਬਰਛਾ ਲੈ ਕੇ ਬੈਠੇ ਸੀ, ਗਲ 'ਚ ਤਖਤੀ ਪਾ ਕੇ ਵੀਲ ਚੇਅਰ ਤੇ, ਇਸੇ ਤਰ੍ਹਾਂ ਅੱਜ ਬੈਠੇ ਸੀ।
ਜੀ। ਜੀ।
ਤੇ ਜਦੋਂ ਬੈਠੇ ਸੀ ਅੱਧੀ ਕੁ ਸੇਵਾ ਉਹਨਾਂ ਦੀ ਤਕਰੀਬਨ ਲੰਘ ਚੁੱਕੀ ਸੀ।
ਜੀ।
ਉਹਨਾਂ ਦੇ ਆਲੇ ਦੁਆਲੇ ਕੁਝ ਸਿਵਲ ਕੱਪੜੀਆਂ ਵਾਲੇ ਉਹਨਾਂ ਦਾ ਜਿਹੜੇ ਹੈਗੇ ਨੇ, ਕਿਉਂਕਿ ਉਹਨਾਂ ਨੂੰ ਜ਼ੈਡ ਸੁਰੱਖਿਆ ਮਿਲੀ ਹੋਈ ਹੈ ਕੇਂਦਰ ਵੱਲੋਂ ਵੀ, ਉਹ ਮੁਲਾਜ਼ਮ ਵੀ ਤਾਇਨਾਤ ਸੀ।
ਜੀ।
ਕੁਝ ਸ਼੍ਰੋਮਣੀ ਕਮੇਟੀ ਦੇ ਟਾਸਕ ਫੋਰਸ ਤੇ ਸੇਵਾਦਾਰ ਵੀ ਬਰਛਾ ਲਈ ਉੱਥੇ ਖੜੇ ਸੀ। Sukhbir Singh Badal ਦੇ ਆਪਣੇ ਹੱਥ 'ਚ ਵੀ ਬਰਛਾ ਸੀ, ਪਰ ਉਹ ਕਿਉਂਕਿ ਫ੍ਰੈਕਚਰ ਹੈ ਬੈਠੇ ਸੀ, ਖੜ ਕੇ ਨਹੀਂ ਸੇਵਾ ਕਰ ਰਹੇ ਸੀ।
ਜੀ।
ਤੇ ਮੀਡੀਆ ਦਾ ਵੀ ਉੱਥੇ ਕਾਫੀ ਵੱਡਾ ਹਿੱਸਾ ਭਿੰਡਰ ਸਾਹਿਬ ਮੌਜੂਦ ਸੀ ਜਦੋਂ ਇਹ ਘਟਨਾ ਵਾਪਰੀ।
ਜੀ।
ਮੀਡੀਆ ਦੇ ਅੱਖਾਂ ਦੇ ਸਾਹਮਣੇ ਘਟਨਾ ਵਾਪਰੀ ਹੈ।
ਜੀ।
ਇੱਕ ਜਿਹੜੇ ਸੱਜਣ ਨੇ, ਬਜ਼ੁਰਗ ਨੇ, ਉਹ ਉਹਨਾਂ ਨੇ ਜਿਨ੍ਹਾਂ ਨੇ ਪੈਂਟ ਤੇ ਜੈਕਟ ਵਗੈਰਾ ਪਾਈ ਹੋਈ ਸੀ, ਤੇ ਨੇੜੇ ਆਉਂਦੇ ਨੇ Sukhbir Singh Badal ਦੇ ਡੱਬ ਚੋਂ ਇੱਕਦਮ ਉਹ ਰਿਵਾਲਵਰ ਕੱਢਦੇ ਨੇ।
ਜੀ। ਜੀ।
ਬਿਲਕੁਲ ਨੇੜੇ ਸੀ ਭਿੰਡਰ ਸਾਹਿਬ, ਪਰ ਮੈਂ ਹਾਂ ਬਿਲਕੁਲ ਸਾਹਮਣੇ ਆ ਗਏ ਸੀ।
ਜੀ, ਸਾਹਮਣੇ
ਤੇ ਜਿਹੜੇ ਉਹਨਾਂ ਦੇ ਨਾਲ ਖੜੇ ਸੀ, ਖਾਸ ਕਰਕੇ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਟਾਸਕ ਫੋਰਸ ਵਾਲੇ ਸੀ, ਜੇ ਆਪਾਂ ਵੀਡੀਓ ਕਲਿੱਪ ਦੇ ਅਨੁਸਾਰ ਦੇਖੀਏ ਤਾਂ ਇੱਕਦਮ ਇੱਕ ਸੱਜਣ ਆਉਂਦਾ ਜਦ ਜੇ ਉਹ ਗੋਲੀ ਚਲਾਉਣ ਹੀ ਲੱਗੇ ਸੀ Sukhbir Singh Badal ਦੇ ਉੱਤੇ, ਤੇ ਇੱਕ ਸੱਜਣ ਆਉਂਦੇ ਨੇ ਤੇ ਉਹ ਆ ਕੇ ਇੱਕਦਮ ਉਹਨਾਂ ਨੂੰ ਪਿੱਛੇ ਧੱਕਦੇ ਨੇ ਤੇ ਉਹਨਾਂ ਦਾ ਹੱਥ ਉੱਪਰ ਕਰਦੇ ਨੇ ਵੀ ਤਾਂ ਕਿ ਗੋਲੀ ਉੱਪਰ ਚੱਲੇ, ਤੇ ਗੋਲੀ ਦੀ ਆਵਾਜ਼ ਵੀ ਆਉਂਦੀ ਹੈ।
ਜੀ। ਜੀ। ਹੂੰ। ਜੀ।
ਜੇ ਆਪਾਂ ਵੀਡੀਓ ਕਲਿੱਪ ਜਿਹੜੀ ਮੌਕੇ ਦੀ ਵੀਡੀਓ ਹੈ ਜਿਹੜੀ ਵਾਇਰਲ ਹੋਈ ਹੈ, ਜੇ ਆਪਾਂ ਉਹ ਦੇਖੀਏ ਤੇ ਇੱਕਦਮ ਜਿਹੜੇ ਦੂਜੇ ਸੇਵਾਦਾਰ ਦੂਜੇ ਪਾਸੇ ਖੜੇ ਸੀ, ਉਹ ਇੱਕਦਮ ਸੁਖਬੀਰ ਦੇ ਸਾਹਮਣੇ ਆ ਕੇ ਢਾਲ ਬਣ ਜਾਂਦੇ ਨੇ ਸੁਖਬੀਰ।
ਜੀ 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 ਜੀ। ਹੂੰ
ਇਸੇ ਦੌਰਾਨ ਉਹਨਾਂ ਨੂੰ ਜਿਹੜਾ ਹੈਗਾ ਫਿਰ ਬਾਕੀ ਸਾਰਾ ਕੁਝ ਫੜ ਲਿਆ ਜਾਂਦਾ ਹੈ ਤੇ ਉੱਥੇ ਤੋਂ ਆਪਾਂ ਦੇਖ ਹੀ ਰਹੇ ਹਾਂ ਕਿ ਮੀਡੀਆ ਵੀ ਕਿਵੇਂ ਨਾਲ ਦੀ ਨਾਲ ਉਹਨੂੰ ਕਵਰ ਕਰ ਰਿਹਾ ਇਸ ਸਾਰੀ ਘਟਨਾ ਨੂੰ।
ਹੂੰ ਹੂੰ
ਸੋ ਇਹ ਘਟਨਾ ਵਾਪਰੀ ਹੈ ਤੇ ਬਾਲ-ਬਾਲ ਬਚਾਅ ਹੋਇਆ ਹੈ Punjab ਦੇ ਡਿਪਟੀ ਮੁੱਖ ਮੰਤਰੀ Sukhbir Singh Badal ਦਾ, ਜਿਹੜੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸੁਪੁੱਤਰ ਨੇ, ਸ਼੍ਰੋਮਣੀ Akali Dal ਦੇ ਵੱਡੇ ਆਗੂ ਨੇ ਤੇ ਜਿਹੜੇ ਸਜ਼ਾ ਭੁਗਤ ਰਹੇ ਨੇ ਸ੍ਰੀ Akal Takht Sahib ਵੱਲੋਂ ਲਗਾਈ ਹੋਈ।
ਹੂੰ ਜੀ। ਹੂੰ
ਸੋ ਇਹ ਬਹੁਤ ਵੱਡੀ ਘਟਨਾ ਵਾਪਰੀ ਉੱਥੇ ਤੇ ਬਾਲ-ਬਾਲ ਬਚੇ ਇਸ ਘਟਨਾ 'ਚ।
ਜੀ।
ਜੇ ਕਿਤੇ ਉਹ ਸਾਹਮਣੇ ਤੋਂ ਜਿਵੇਂ ਬਿਲਕੁਲ ਨੇੜੇ ਸੀ, 4 ਜਾਂ 5 ਫੁੱਟ ਦਾ ਫਾਸਲਾ ਰਹਿ ਗਿਆ ਸੀ ਜੇ ਆਪਾਂ ਵੀਡੀਓ ਨੂੰ ਦੇਖੀਏ, ਜੇ ਇੰਨੇ ਨੇੜੇ ਤੋਂ ਕਿਤੇ ਗੋਲੀ ਚੱਲ ਜਾਂਦੀ ਸਿੱਧੀ, ਜਿਵੇਂ ਕੋਸ਼ਿਸ਼ ਕੀਤੀ ਸੀ ਭਾਈ ਸਾਹਿਬ ਹੋਰਾਂ ਨੇ ਜਿਨ੍ਹਾਂ ਨੇ ਗੋਲੀ ਚਲਾਈ ਹੈ, ਤਾਂ ਸ਼ਾਇਦ ਸੁਖਬੀਰ ਦਾ ਕੋਈ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਨੇੜੇ ਤੋਂ ਗੋਲੀ ਚੱਲਣ ਨਾਲ ਬਹੁਤ ਵੱਡਾ ਨੁਕਸਾਨ ਹੋਣਾ ਸੀ।
ਓਕੇ। ਹੂੰ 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 ਹੂੰ
ਤਾਂ ਕੁਦਰਤੀ ਇੱਕਦਮ ਜਿਹੜੇ ਸਤਰਕ ਸੀ ਆਲੇ ਦੁਆਲੇ ਜਿਹੜੇ ਖੜੇ ਸੀ, ਜਿਹੜੇ ਸੇਵਾਦਾਰ ਸੀ, ਟਾਸਕ ਫੋਰਸ ਸੀ, ਉਹ ਬਹੁਤ ਸਤਰਕ ਸੀ ਤੇ ਉਹਨਾਂ ਨੇ ਜਦੋਂ ਇੱਕਦਮ ਬੰਦੇ ਨੂੰ ਮੌਕੇ ਤੇ ਸਾਂਭ ਲਿਆ ਤੇ ਉਹਨਾਂ ਦਾ ਹੱਥ ਵੀ ਜਿਹੜੇ ਹੱਥ 'ਚ ਰਿਵਾਲਵਰ ਕੱਢਿਆ ਸੀ, ਉਹ ਕੱਢੇ ਸੀ, ਹਲੇ ਉਹ ਦੇਖ ਰਹੇ ਸੀ।
ਹੂੰ ਹੂੰ। ਹਾਂ ਬਿਲਕੁਲ, ਉਹ ਸੰਤਰੀ ਪੱਗ ਵਾਲਾ ਜਿਹੜਾ ਸੁਖਬੀਰ ਦੇ ਰਾਈਟ ਸਾਈਡ ਖੜਾ ਹੈ, ਇੱਕਦਮ ਉਹ ਦਿਖਦਾ ਤੇ ਉਹ ਪਿੱਛੇ ਧੱਕ ਕੇ ਲੈ ਜਾਂਦਾ ਉਸ ਬੰਦੇ ਨੂੰ, ਹਮਲਾਵਰ ਨੂੰ।
ਬਿਲਕੁਲ ਜਿਹੜਾ ਸੱਜੇ ਪਾਸੇ, ਹਾਂਜੀ, ਜਿਹੜੇ ਹਾਂ ਇੱਕਦਮ ਧੱਕ ਕੇ ਦੂਰ ਵੀ ਲੈ ਗਏ। ਦੋ ਕੰਮ ਕੀਤੇ ਜੀ ਉਹਨਾਂ ਨੇ, ਧੱਕ ਕੇ ਜਿੱਥੇ ਦੂਰ ਵੀ ਲੈ ਗਏ, ਉੱਥੇ ਉਹਨਾਂ ਦਾ ਜਿਹੜਾ ਗੋਲੀ ਵਾਲਾ ਹੱਥ ਸੀ ਉਹ ਵੀ ਉੱਪਰ ਨੂੰ ਕਰਤਾ ਵੀ ਤਾਂ ਕਿ ਗੋਲੀ ਜੇ ਚੱਲੇ ਤਾਂ ਹਵਾਈ ਫਾਇਰ ਹੋਵੇ
ਹਾਂ, ਜਿਹੜਾ ਨਿਸ਼ਾਨਾ ਉਹ ਮਤਲਬ ਸੇਧਿਤ ਹੋਣ ਤੋਂ ਇੱਕਦਮ।
ਨਾ। ਹਾਂ, ਜੇ ਨਿਸ਼ਾਨਾ ਖੰਝਾਤਿਆ ਤੇ ਬਹੁਤ ਮੈਨੂੰ ਲੱਗਦਾ ਹੈ ਕਿ ਬਹੁਤ ਜਿਹੜੇ ਉੱਥੇ ਵੱਡੀ ਜ਼ਿੰਮੇਵਾਰੀ ਨਿਭਾਈ, ਨਹੀਂ ਤਾਂ ਬਹੁਤ ਵੱਡਾ ਜਿਹੜੀ ਘਟਨਾ ਅੱਜ ਵਾਪਰ ਜਾਣੀ ਸੀ।
ਹਾਂ ਬਿਲਕੁਲ, ਉਹ ਫਿਰ ਜਿਹੜੀ ਹੈ ਨਿਸ਼ਾਨਾ ਫਿਰ ਉੱਪਰ ਦਰਬਾਰ ਸਾਹਿਬ ਦਰਸ਼ਨ ਡਿਉਢੀ ਵੱਲ ਉੱਪਰ ਨੂੰ ਜਾਂਦਾ ਧੂੰਆਂ ਜਾਂ ਹਾਂਜੀ।
ਤੇ ਸ਼ਾਇਦ ਬਿਲਕੁਲ ਜੇ ਵੀਡੀਓ ਨੂੰ ਆਪਾਂ ਦੇਖੀਏ ਤੇ ਆਵਾਜ਼ ਵੀ ਸੁਣਦੀ ਹੈ ਜੀ ਉਹਦੇ 'ਚ ਗੋਲੀ ਜਿਹੜੀ ਚੱਲਣ ਦੀ, ਪਰ ਸੁਖਬੀਰ ਦੇ ਵੱਲ ਗੋਲੀ ਚਲਾਉਣ ਦੀ ਜਿਹੜੀ ਕੋਸ਼ਿਸ਼ ਸੀ ਸੰਬੰਧਿਤ ਵਿਅਕਤੀ ਦੀ, ਉਹ ਸਫਲ ਨਹੀਂ ਹੋ ਸਕੀ।
ਜੀ ਜੀ ਜੀ।
ਤੇ ਇਹ ਖੁਸ਼ਕਿਸਮਤੀ ਹੈ ਕਿ Sukhbir Singh Badal ਦਾ ਜਿਹੜਾ ਬਾਲ-ਬਾਲ ਬਚਾਅ ਹੋਇਆ, ਜਿਵੇਂ ਬਿਲਕੁਲ ਨੇੜੇ ਤੋਂ ਉਹਨਾਂ ਨੇ ਗੋਲੀ ਚਲਾਈ ਸੀ। ਤੇ ਹੁਣ ਪਤਾ ਲੱਗਿਆ ਕਿ Sukhbir Singh Badal, ਕਿਉਂਕਿ 1 ਘੰਟਾ ਉਹਨਾਂ ਨੇ ਸੇਵਾਦਾਰ ਦੀ ਡਿਊਟੀ ਨਿਭਾਉਣੀ ਸੀ ਤੇ ਉਸ ਤੋਂ ਇੱਕ ਘੰਟਾ ਬਾਅਦ ਜਿਹੜੇ ਬਰਤਨ ਧੋਣ ਦੀ ਡਿਊਟੀ ਨਿਭਾਉਣੀ ਸੀ, ਤੇ ਇਸ ਵੇਲੇ ਉਹ ਜਿਹੜੇ ਬਰਤਨ ਆਪ ਖੁਦ ਧੋ ਨਹੀਂ ਸਕਦੇ ਕਿਉਂਕਿ ਫ੍ਰੈਕਚਰ ਹੈ, ਉਹ ਅੱਗੇ ਤੋਂ ਅੱਗੇ ਜਿਵੇਂ ਕੱਲ੍ਹ ਉਹਨਾਂ ਨੇ ਸੇਵਾ ਕੀਤੀ ਸੀ ਵੀ ਭਾਂਡੇ ਫੜ ਫੜ ਕੇ ਅੱਗੇ ਪਹੁੰਚਾਉਣ ਦੀ, ਉਹ ਸੇਵਾ ਕਰ ਰਹੇ ਨੇ, ਇਸ ਵੇਲੇ ਲੱਗੇ ਹੋਏ ਨੇ।
ਹੂੰ ਜੀ। ਹੂੰ ਹੂੰ। ਜੀ ਜੀ ਜੀ।
ਉਹਨਾਂ ਨੇ ਆਪਣੀ ਜਿਹੜੀ ਚੱਲ ਰਹੀ ਸੇਵਾ ਹੈ ਇਸ ਘਟਨਾ ਦੇ ਬਾਵਜੂਦ ਵੀ ਉਹ ਰੋਕੀ ਨਹੀਂ, ਉਸ
ਅੱਛਾ, ਕਹਿਣ ਦਾ ਭਾਵ ਕਿ ਜਦੋਂ ਘਟਨਾ ਵਾਪਰਦੀ, ਗੋਲੀ ਚੱਲਦੀ ਹੈ, ਤਾਂ ਉਹ ਜਿਹੜਾ ਬਰਛਾ ਫੜਿਆ ਉਸ ਤਰ੍ਹਾਂ ਉਹ ਨਿਭਾ ਰਹੇ ਨੇ ਸੇਵਾ।
ਹਾਂ ਉਸੇ ਤਰ੍ਹਾਂ ਨਿਭਾਉਂਦੇ ਰਹੇ ਤੇ ਬੜੇ ਸ਼ਾਂਤ ਚਿੱਤ ਰਹੇ। ਆਪਾਂ ਵੀਡੀਓ 'ਚ ਵੀ ਦੇਖਦੇ ਹਾਂ ਕਿ ਸੁਖਬੀਰ ਨੇ ਕੋਈ ਹਿਲਜੁਲ ਨਹੀਂ ਕੀਤੀ, ਜਿਸ ਤਰ੍ਹਾਂ ਜਿਵੇਂ ਬੈਠੇ ਸੀ ਉਸੇ ਤਰ੍ਹਾਂ ਬੈਠੇ ਰਹੇ ਤੇ ਉਹਨਾਂ ਦੇ ਆਲੇ ਦੁਆਲੇ ਜਿਹੜੇ ਉਹਨਾਂ ਦੀ ਆਪਣੀ ਸਿਕਿਉਰਿਟੀ ਸੀ, ਟਾਸਕ ਫੋਰਸ ਸੀ, ਫਿਰ ਤਾਂ ਜਿਹੜੇ ਪੁਲਿਸ ਦੇ ਵੀ ਇੱਥੇ ਮੁਲਾਜ਼ਮ ਸੀ ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਹੂੰ
ਤੇ ਜਿਹੜੇ ਅੰਮ੍ਰਿਤਸਰ ਦੇ ADCP ਨੇ ਹਰਪਾਲ ਸਿੰਘ, ਉਹਨਾਂ ਨੇ ਪੁਸ਼ਟੀ ਕੀਤੀ ਹੈ ਭਿੰਡਰ ਸਾਹਿਬ ਕਿ ਅਸੀਂ ਜਿਹੜਾ ਬੰਦਾ ਕਾਬੂ ਕੀਤਾ ਹੈ ਉਹ ਅਕਾਲ ਫੈਡਰੇਸ਼ਨ ਤੇ ਦਲ ਖਾਲਸਾ ਨਾਲ ਸੰਬੰਧਿਤ ਨਰਾਇਣ ਸਿੰਘ ਚੌੜਾ ਹੈ।
ਜੀ। ਜੀ।
ਇਹ ਸੱਜਣ ਪਹਿਲਾਂ ਵੀ ਚਰਚਾ 'ਚ ਰਹੇ ਨੇ, ਖਾੜਕੂਵਾਦ ਵੇਲੇ ਵੀ ਬਹੁਤ ਲੰਮਾ ਸਮਾਂ ਜੇਲ੍ਹ ਵੀ ਰਹੇ ਨੇ ਇਹ।
ਜੀ ਜੀ।
ਤੇ ਇਹਨਾਂ ਨੇ ਕਈ ਨਾਵਲ ਵੀ ਲਿਖੇ ਨੇ ਲੇਖਕ ਵੀ ਨੇ, ਕਹਿਣ ਤੋਂ ਭਾਵ ਮੇਰਾ।
ਜੀ। ਜੀ ਜੀ ਜੀ।
ਸੋ ਉਹਨਾਂ ਦਾ ਜਿਹੜਾ ਪੁਲਿਸ ADCP ਹੈਗੇ ਨੇ ਹਰਪਾਲ ਸਿੰਘ, ਉਹਨਾਂ ਨੇ ਕਿਹਾ ਕਿ ਕੱਲ ਤੋਂ ਇਹ ਦੂਜੀ ਵਾਰ ਮੱਥਾ ਟੇਕਣ ਆਏ ਸੀ, ਵੀ ਕੱਲ ਤੋਂ ਇੱਥੇ ਹੀ ਸੀ।
ਅੱਛਾ।
ਨਰਾਇਣ ਸਿੰਘ ਚੌੜਾ।
ਓਕੇ।
ਤੇ ਵੀ ਕੱਲ ਵੀ ਮੱਥਾ ਟੇਕਣ ਆਏ ਸੀ ਹਰਿਮੰਦਰ ਸਾਹਿਬ ਤੇ ਅੱਜ ਵੀ ਆਏ। ਤੇ ਉਹ ਕਹਿ ਰਹੇ ਸੀ ਵੀ ਜਿਹੜੀ ਪੁਲਿਸ ਹੈ ਉਹਦੇ ਤੇ ਨਿਗਾਹ ਰੱਖ ਰਹੀ ਸੀ।
ਅੱਛਾ ਜੀ।
ਤੇ ਫਿਰ ਹੁਣ ਇੱਥੇ ਜਿਹੜੇ ਸ਼੍ਰੋਮਣੀ Akali Dal ਦੇ ਬੁਲਾਰੇ ਨੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੇ ਇਹ ਜਿਹੜੇ ADCP ਦੇ ਬਿਆਨ ਨੂੰ ਬੜੀ ਗੰਭੀਰਤਾ ਨਾਲ ਲਿਆ ਹੈ।
ਜੀ।
ਉਹਨਾਂ ਨੇ ਕਿਹਾ ਵੀ ਜੇ ਕੱਲ ਤੋਂ ਇਹ ਇੱਥੇ ਸੀ ਤੇ ਤੁਹਾਨੂੰ ਸ਼ੱਕ ਸੀ ਵੀ ਕੋਈ ਘਟਨਾ ਨੂੰ ਅੰਜਾਮ ਦੇ ਸਕਦੇ ਨੇ ਤੇ ਪੁਲਿਸ ਕਹਿੰਦੇ ਨਿਗਾਹ ਵੀ ਰੱਖ ਰਹੀ ਸੀ, ਤੇ ਫਿਰ ਤੁਸੀਂ ਤੇ ਉਹਨਾਂ ਨੇ ਸਵਾਲ ਚੁੱਕਿਆ ਹੈ ਤੇ ਸਵਾਲ ਉਹਨਾਂ ਦਾ ਵਾਜਬ ਵੀ ਹੈ ਭਿੰਡਰ ਸਾਹਿਬ, ਜਿਹੜੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਚੁੱਕਿਆ ਹੈ।
ਜੀ, ਜੀ,
ਉਹਨਾਂ ਨੇ ਕਿਹਾ ਵੀ ਫਿਰ ਕਿ ਤੁਸੀਂ ਇਹ ਘਟਨਾ ਨੂੰ ਵਾਪਰਨ ਦਾ ਇੰਤਜ਼ਾਰ ਕਰ ਰਹੇ ਸੀ, ਵੀ ਘਟਨਾ ਵਾਪਰਨ ਤੋਂ ਬਾਅਦ ਇਹਨਾਂ ਨੂੰ ਕਾਬੂ ਕਰਾਂਗੇ। ਜਦੋਂ ਵਿਅਕਤੀ ਕੋਲ ਪਿਸਤੌਲ ਹੈ, ਹੋ ਸਕਦਾ ਲਾਇਸੈਂਸੀ ਵੀ ਹੋਵੇ ਉਹ, ਜਿਹੜਾ ਪਿਸਤੌਲ ਹੈ ਉਹ ਅਜੇ ਪੜਤਾਲ ਦਾ ਵਿਸ਼ਾ ਹੈ ਉਹ ਕਿ
ਹਾਂ ਬਿਲਕੁਲ, ਅੱਜ ਸਾਰਾ ਕੁਝ ਬਹੁਤ ਕੁਝ ਪੜਤਾਲ ਚ ਜਾਣਾ।
ਬਿਲਕੁਲ, ਤੇ ਹੋ ਸਕਦਾ ਲਾਇਸੈਂਸੀ ਵੀ ਹੋਵੇ, ਪਰ ਜੋ ਮਰਜ਼ੀ ਹੋਵੇ ਉਹ, ਤੇ ਜੇ ਉਹ ਕਿਤੇ ਪਿਸਤੌਲ ਲੈ ਕੇ ਆ ਰਹੇ ਨੇ, ਘੁੰਮ ਰਹੇ ਨੇ, ਫਿਰ ਤੁਹਾਨੂੰ ਲੱਗ ਰਿਹਾ ਵੀ ਕੋਈ ਹੈਗਾ ਹੈ, ਸ਼ੱਕ ਹੈਗਾ ਹੈ ਉਹਨਾਂ ਤੇ, ਤਾਂ ਫਿਰ ਪਹਿਲਾਂ ਹੀ ਕਿਉਂ ਨਾ ਪੁਲਿਸ ਨੇ ਉਹਨਾਂ ਨੂੰ ਕਾਬੂ ਕੀਤਾ। ਹੁਣ ਤੁਸੀਂ ਦੇਖੋ ਕਿ ਜਿਵੇਂ ਉਹ ਬੜੇ ਆਰਾਮ ਨਾਲ ਪੈਦਲ ਤੁਰੇ ਆ ਰਹੇ ਨੇ ਤੇ ਸੁਖਬੀਰ ਦੇ ਆਲੇ ਦੁਆਲੇ ਕੋਈ ਰੋਕ ਟੋਕ ਵੀ ਨਹੀਂ ਹੈਗੀ, ਖੁੱਲੇ ਬੈਠੇ ਨੇ ਉਹ, ਕਿਉਂਕਿ ਸੇਵਾ ਨਿਭਾ ਰਹੇ ਨੇ ਉਹ। ਤੇ ਜੇ ਉਹ ਖੁੱਲੇ ਨਾ ਬੈਠਦੇ, ਉਹਨਾਂ ਦੇ ਆਲੇ ਦੁਆਲੇ ਸਿਕਿਉਰਿਟੀ ਹੁੰਦੀ, ਫੇਰ ਵੀ ਲੋਕਾਂ ਨੇ ਸਵਾਲ ਚੁੱਕਣੇ ਸੀ। ਬਹੁਤ ਸਾਰਿਆਂ ਨੇ ਕੀਤਾ ਜੀ ਡਰਾਮਾ ਕਰ ਰਹੇ ਨੇ।
ਇਹ ਸਵਾਲ ਕੱਲ ਦਾ ਉੱਠ ਵੀ ਰਿਹਾ ਸੀ ਵੀ ਇਹ ਆਲੇ ਦੁਆਲੇ ਪੁਲਿਸ ਫੋਰਸ ਪਹਿਰੇਦਾਰ ਆ, ਇੰਨੀ ਕਿਉਂ ਹੈ ਇਹ ਵੈਸੇ?
ਬਿਲਕੁਲ ਜੀ। ਤੇ ਇਸ ਕਰਕੇ ਹੁਣ ਫਿਰ ਜਦੋਂ ਉਹ ਨੇੜੇ ਆ ਗਏ, ਹਾਲਾਂਕਿ ਜਿਹੜੇ ਤੁਸੀਂ ਪੁਲਿਸ ਅਧਿਕਾਰੀ ਕਹਿ ਰਹੇ ਨੇ, ਜ਼ਿੰਮੇਵਾਰ ਅਧਿਕਾਰੀ ਨੇ ਕਿ ਸਾਨੂੰ ਡਾਊਟ ਸੀ, ਸਾਨੂੰ ਸ਼ੱਕ ਸੀ ਇਸ ਵਿਅਕਤੀ ਦੇ, ਅਸੀਂ ਨਿਗਾਹ ਰੱਖ ਰਹੇ ਸੀ। ਜੇ ਤੁਸੀਂ ਨਿਗਾਹ ਰੱਖ ਰਹੇ ਸੀ ਭਾਈ, ਫਿਰ ਜਦੋਂ ਸੁਖਬੀਰ ਦੇ ਨੇੜੇ ਜਾ ਰਹੇ ਸੀ ਫਿਰ ਤਾਂ ਫਿਰ ਤੁਹਾਡੀ ਨਿਗਾਹ ਕਿੱਥੇ ਗਈ? ਉਹ ਤਾਂ ਆਪਣਾ ਕੰਮ ਕਰ ਗਏ ਸੀ। ਜੇ ਸੇਵਾਦਾਰ ਨਾ ਉਹਨਾਂ ਨੂੰ ਇੱਕਦਮ ਰੋਕਦੇ, ਨਾ ਕਾਬੂ ਕਰਦੇ, ਤਾਂ ਫਿਰ ਕਸਰ ਕਿਹੜੀ ਰਹਿ ਗਈ ਸੀ ਉੱਥੇ?
ਹਾਂ ਬਿਲਕੁਲ, ਉਹ ਸੰਤਰੀ ਪੱਗ ਵਾਲਾ ਜੇਕਰ ਇਹ ਮੁਸਤੈਦ ਇੰਨੀ ਨਾ ਦਿਖਾਉਂਦਾ,
ਜੇ ਨਾ ਮੁਸਤੈਦੀ ਦਿਖਾਉਂਦੇ ਤਾਂ ਫਿਰ ਇਹ ਘਟਨਾ ਜਿਹੜੀ ਬਦਕਿਸਮਤ ਤੋਂ ਇਹ ਘਟਨਾ ਹੋਣੀ ਸੀ, ਬਹੁਤ ਵੱਡੀ ਘਟਨਾ ਹੋਣੀ ਸੀ, ਵਾਪਰ ਜਾਣੀ ਸੀ।
ਉਹ ਵੀ ਗੁਰੂ ਰਾਮਦਾਸ ਦੇ ਉਸ ਦਰ ਘਰ ਜਿੱਥੇ ਕਿ
ਬਖਸ਼ਿਸ਼
ਮਿਲਦੀ ਹੈ ਇਨਸਾਨ ਨੂੰ।
ਇੰਨੇ ਲੱਗੇ ਤੋਂ ਗੋਲੀ, ਨੇੜੇ ਤੋਂ ਲੱਗੀ ਹੋਈ ਗੋਲੀ ਫਿਰ ਅਜਾਈ ਨਹੀਂ ਜਾਂਦੀ। ਠੀਕ ਕਿਹਾ ਹੈ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿ ਜਾਂ ਕੋ ਰਾਖੇ ਸਾਈਆਂ ਤਾਂ ਕੋ ਮਾਰ ਸਕੇ ਨਾ ਕੋਈ।
ਉਹਨਾਂ ਨੇ ਕਿਹਾ ਤੇ ਜਿਹੜੇ ਸਵਾਲ ਚੁੱਕੇ ਨੇ ਭਿੰਡਰ ਸਾਹਿਬ ਵਾਜਬ ਨੇ, ਉਹਨਾਂ ਨੇ ਜਾਂਚ ਦੀ ਵੀ ਮੰਗ ਕਰ ਲਈ Akali Dal ਨੇ ਕਿ ਇਸ ਘਟਨਾ ਦੀ ਜਾਂਚ ਕਰਾਓ, ਤਾਂ ਕਹਿ ਰਹੇ ਨੇ ਵੀ ਉਹ ਕਹਿਣਗੇ ਵੀ ਇਹਦੇ ਪਿੱਛੇ ਹੋ ਸਕਦਾ ਕਿਸੇ ਦਾ ਹੱਥ ਹੋਵੇ, ਏਜੰਸੀ ਦਾ ਹੋਵੇ ਸਕਦਾ।
ਹੂੰ ਓਕੇ। ਹੂੰ।
ਚਲੋ ਇਹ ਜਾਂਚ ਦਾ ਵਿਸ਼ਾ, ਆਪਾਂ ਇਸ ਦਿਸ਼ਾ ਵੱਲ ਨਾ ਜਾਈਏ, ਤਾਂ ਅਜੇ ਪੜਤਾਲ ਹੋਣੀ ਹੈ, ਬਹੁਤ ਕੁਝ ਹੋਣਾ ਬਾਕੀ ਹੈ ਇਹਦੇ 'ਚ।
ਹਾਂ, ਵੈਸੇ ਉਹਨਾਂ ਨੇ ਜੁਡੀਸ਼ੀਅਲ ਜਾਂਚ ਮੰਗੀ ਹੈ ਜੀ।
ਹਾਂ, ਪਰ ਜਦੋਂ ਜੁਡੀਸ਼ੀਅਲ ਜਾਂਚ ਮੰਗੀ ਹੈ ਤੇ ਜਿਹੜੇ ਉਹਨਾਂ ਨੇ ਸਵਾਲ ਕੀਤੇ ਨੇ ADCP ਦੀ ਗੱਲ ਤੇ, ਉਹਨਾਂ ਦੇ ਜਾਇਜ਼ ਨੇ ਤੇ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ।
ਤੇ ਇੱਕ ਗੱਲ ਇਹ ਜ਼ਰੂਰ ਹੈ ਭਿੰਡਰ ਸਾਹਿਬ ਕਿ ਇਹ ਜਿਹੜੀ ਘਟਨਾ ਨਿੰਦਣਯੋਗ ਹੈ।
ਹੂੰ ਜੀ ਬਿਲਕੁਲ ਬਿਲਕੁਲ।
ਦੇਖੋ, ਸ੍ਰੀ ਹਰਮੰਦਰ ਸਾਹਿਬ ਦੀ ਹਦੂਦ ਹੀ ਆ ਗਈ ਦਰਸ਼ਨੀ ਡਿਉਢੀ ਦਰਬਾਰ ਸਾਹਿਬ ਦੀ, ਸਾਰਾ ਕੁਝ।
ਹਾਂ ਬਿਲਕੁਲ, ਹਦੂਦ ਹੀ ਮੰਨੀ ਜਾਂਦੀ ਹੈ, ਆ ਨਹੀਂ ਕਿ ਹਦੂਦ ਦਾ ਹਿੱਸਾ ਹੀ ਵੈਸੇ ਜੀ ਬਿਲਕੁਲ।
ਤੇ ਜੇ ਉਹ ਜਿਸ ਹਦੂਦ 'ਚ ਜਾ ਕੇ ਆਪਾਂ ਸਾਰਿਆਂ ਦੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ, ਕੋਈ ਬਿਮਾਰ ਬੰਦਾ ਹੈ ਤੰਦਰੁਸਤੀ ਦੀ ਅਰਦਾਸ ਕਰਦਾ ਹੈ, ਆਪਾਂ ਕਿਸੇ ਹੋਰ ਥਾਂ ਤੇ ਕੋਈ ਬਿਮਾਰ ਹੋਏ ਉਹਦੇ ਜਾ ਕੇ ਵੀ ਅਰਦਾਸ ਕਰਦੇ ਹਾਂ, ਉੱਥੋਂ ਸਾਹ ਮੰਗੇ ਜਾਂਦੇ ਨੇ, ਉੱਥੋਂ ਜ਼ਿੰਦਗੀਆਂ ਮੰਗੀਆਂ ਜਾਂਦੀਆਂ ਨੇ।
ਹੂੰ। ਹੂੰ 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 ਹੂੰ। ਹੂੰ ਜੀ।
ਕੋਈ ਉੱਥੋਂ ਪੁੱਤ ਮੰਗਦਾ ਹੈ, ਕੋਈ ਧੀ ਮੰਗਦਾ ਹੈ, ਕੋਈ ਕਿਸੇ ਹੋਰ ਜਿਹੜੀ ਤੰਦਰੁਸਤੀ ਮੰਗਦਾ ਹੈ, ਅਰੋਗਤਾ ਮੰਗਦਾ ਹੈ, ਕੋਈ ਤੇ ਚੜ੍ਹਦੀ ਕਲਾ ਮੰਗਦਾ ਹੈ, ਅਮਨ ਤੇ ਸ਼ਾਂਤੀ ਮੰਗਦਾ ਹੈ।
ਹੂੰ। ਬਿਲਕੁਲ, ਦਾਤਾਂ ਹਰੇ ਇਨਸਾਨ ਝੋਲੀ ਭਰਦਾ ਵੀ, ਉੱਥੇ ਮਿਲਦੀਆਂ ਵੀ ਨੇ ਜੀ ਬਿਲਕੁਲ। ਹੂੰ ਜੀ।
ਤੇ ਜਿਹੜੇ ਸਥਾਨ ਤੋਂ ਇਹ ਸਭ ਕੁਝ ਮੰਗਿਆ ਜਾ ਰਿਹਾ ਹੋਵੇ, ਉਸ ਸਥਾਨ ਤੇ ਜਾ ਕੇ ਤੁਸੀਂ ਕਿਸੇ ਨੂੰ ਜਾਨ ਲੈਣ ਦੀ ਕੋਸ਼ਿਸ਼ ਕਰੋ।
ਹੂੰ। ਹਾਂ।
ਠੀਕ ਹੈ, ਮਤਭੇਦ ਆਪਣੀ ਥਾਂ ਨੇ, ਹਰੇਕ ਇਨਸਾਨ ਦੇ ਮਤਭੇਦ ਹੁੰਦੇ ਨੇ, ਵਿਚਾਰਾਂ ਦੇ ਮਤਭੇਦ ਹੁੰਦੇ ਨੇ, ਪਰ ਜਿਸਮਾਨੀ ਤੌਰ ਤੇ ਤੁਸੀਂ ਕਿਸੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ, ਇਹ ਬਿਲਕੁਲ ਨਿੰਦਣਯੋਗ ਘਟਨਾ ਹੈ।
ਹਾਂ। ਹੂੰ ਹੂੰ। ਹਾਂ ਬਿਲਕੁਲ, ਜੇ Akal Takht Sahib ਕਿਸੇ ਸ਼ਖਸ ਨੂੰ ਮਾਫ ਕਰ ਰਿਹਾ ਤਾਂ ਫਿਰ ਕੀ ਇਹ ਗੋਲੀ ਚਲਾਉਣ ਵਾਲਾ ਬੰਦਾ ਅਕਾਲ ਤਖਤ ਤੋਂ ਵੀ ਉੱਪਰ ਹੈ?
ਬਿਲਕੁਲ। ਤੇ ਕੀ ਫਿਰ ਹੁਣ ਤੁਸੀਂ ਆਪਾਂ Akal Takht Sahib ਤੋਂ ਵੀ ਵੱਡੇ ਹੋ ਗਏ। ਇੱਕ ਪਾਸੇ ਆਪਾਂ ਕਹਿੰਦੇ ਹਾਂ ਵੀ ਅਕਾਲ ਤਖਤ ਸਾਹਿਬ ਸੁਪਰੀਮ ਹੈ, Akal Takht Sahib ਜਿਹੜੀ ਸਿੱਖ ਕੌਮ ਦੀ ਮਹਾਨਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਤੇ ਮੰਨਦੇ ਆਏ ਨੇ ਸਾਡੇ ਜਦੋਂ ਤੋਂ ਮੀਰੀ ਪੀਰੀ ਦਾ ਸਿਧਾਂਤ ਚੱਲਿਆ, ਜਦੋਂ ਤੋਂ ਸ੍ਰੀ Akal Takht Sahib ਦੀ ਸਥਾਪਨਾ ਹੋਈ ਹੈ, ਉਦੋਂ ਤੋਂ ਹੀ ਹਰ ਕੋਈ ਸਿਰ ਝੁਕਾਉਂਦਾ ਹੈ, ਵੱਡੇ ਵੱਡੇ ਰਾਜੇ ਮਹਾਰਾਜੇ ਆ ਕੇ।
ਹਾਂ, ਇਹ ਵੀ ਵੱਡਾ ਸਵਾਲ ਹੈ ਬਿਲਕੁਲ। ਹੂੰ ਜੀ। ਹਾਂ ਜੀ ਬਿਲਕੁਲ। ਹੂੰ। ਹਾਂ ਬਿਲਕੁਲ, ਇਤਿਹਾਸ ਦੇ ਵਿੱਚ ਬੜੇ ਬੜੇ ਜਿਹੜੇ ਜ਼ਾਲਮ ਲੋਕ ਨੇ ਉਹ ਵੀ ਮੰਨਦੇ ਆ ਵੀ ਬਾਕੀ ਇੱਕ ਹੈ ਸ਼ਕਤੀ, ਇੱਕ ਸਿਧਾਂਤ ਹੈ ਜੀ।
ਬਿਲਕੁਲ ਜੀ। ਤੇ ਇਸ ਜਿਹੜੇ ਤਖਤ ਨੂੰ ਆ ਕੇ ਸੀਸ ਝੁਕਾਉਂਦੇ ਨੇ, ਤੇ ਫਿਰ ਕੀ ਜਿਹੜੇ ਸਾਥੀਆਂ ਨੇ ਜਿਹੜੇ ਅੱਜ ਇਹ ਘਟਨਾ ਨੂੰ ਅੰਜਾਮ ਦੇਣ ਲੱਗੇ ਸੀ, ਉਹ ਸ੍ਰੀ Akal Takht Sahib ਤੋਂ ਵੀ ਆਪਣੇ ਆਪ ਨੂੰ ਸਰਵਉੱਚ ਮੰਨਦੇ ਨੇ।
ਹੂੰ ਜੀ। ਹੂੰ ਜੀ ਬਿਲਕੁਲ।
ਜਦੋਂ Akal Takht Sahib ਨੇ ਕਿਸੇ ਨੂੰ ਮਾਫ ਕਰਤਾ, ਉਹ ਦਿੱਤੀ ਹੋਈ ਸਜ਼ਾ ਭੁਗਤ ਰਿਹਾ ਬੰਦਾ,
ਹਾਂ ਬਿਲਕੁਲ।
ਜੇ ਤੇ ਉਹ ਸਜ਼ਾ ਭੁਗਤਦੇ ਦੌਰਾਨ ਜੇ ਤੇ ਤੁਸੀਂ ਉਹਦੀ ਜਾਨ ਲੈਣ ਦੀ ਕੋਸ਼ਿਸ਼ ਕਰੋ, ਮੈਨੂੰ ਲੱਗਦਾ ਇਸ ਤੋਂ ਵੱਡਾ ਕੋਈ ਅਪਰਾਧ ਨਹੀਂ ਤੇ ਨਾ ਹੀ ਇਸ ਤੋਂ ਵੱਡਾ ਕੋਈ ਪਾਪ ਹੈ।
ਹੂੰ ਜੀ ਬਿਲਕੁਲ। ਇਹ ਚਿੱਲਾ ਸਾਹਿਬ, ਫਿਰ ਇਸ ਤੋਂ ਅੱਗੇ Sukhbir Singh Badal ਦੀ ਤਾਂ ਹਾਲੇ ਵੀ ਜਿਹੜੇ ਅਕਾਲ ਤਖਤ ਵੱਲੋਂ ਲਾਈ ਗਈ ਸੇਵਾ ਕਈ ਪੜਾਅ ਦੀ ਹੈ ਤੇ ਸੁਰੱਖਿਆ ਦਾ ਵੱਡਾ ਮਾਮਲਾ ਹੈ।
ਸੋ ਇਹ ਪਰ
ਜੈਡ ਸੁਰੱਖਿਆ ਖੈਰ ਉਹਨਾਂ ਕੋਲ ਪਹਿਲਾਂ ਹੈ।
ਭਿੰਡਰ ਸਾਹਿਬ ਇਵੇਂ ਹੈ ਕਿ ਦਰਬਾਰ ਸਾਹਿਬ ਦੀ ਸੇਵਾ ਉਹਨਾਂ ਦੀ ਅੱਜ ਪੂਰੀ ਹੋ ਜਾਣੀ ਹੈ।
ਜੀ।
ਇਸ ਤੋਂ ਬਾਅਦ ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਜਿਹੜੀਆਂ ਉਹਨਾਂ ਨੇ ਸੇਵਾਵਾਂ ਨਿਭਾਉਣੀਆਂ ਨੇ।
ਜੀ। ਹੂੰ।
ਮੈਨੂੰ ਲੱਗਦਾ ਉੱਥੇ ਕਿਉਂਕਿ ਸ੍ਰੀ ਦਰਬਾਰ ਸਾਹਿਬ 'ਚ ਬਹੁਤ ਜ਼ਿਆਦਾ ਲਾਰਜ ਸਕੇਲ 'ਚ ਬਹੁਤ ਵੱਡੀ ਗਿਣਤੀ 'ਚ ਸੰਗਤ ਹੁੰਦੀ ਹੈ।
ਹੂੰ ਹੂੰ ਹੂੰ।
ਤੇ ਪਰ ਜਿਹੜੀਆਂ ਦੋ ਦੂਜੀਆਂ ਥਾਵਾਂ ਨੇ, ਉੱਥੇ ਏਡੀ ਵੱਡੀ ਗਿਣਤੀ 'ਚ ਸੰਗਤ ਨਹੀਂ ਹੁੰਦੀ ਜਿੰਨੀ ਸੰਗਤ ਇੱਥੇ ਹੁੰਦੀ ਹੈ।
ਹਾਂ ਹਾਂ ਜੀ ਜੀ ਜੀ।
ਇਸ ਕਰਕੇ ਸਿਕਿਉਰਿਟੀ ਵਾਈਜ਼ ਉੱਥੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਉਹ ਤਾਂ ਰੱਖੀ ਜਾ ਸਕਦੀ ਹੈ। ਤੇ ਇਹ ਵੀ ਹੋ ਸਕਦਾ ਹੈ ਕਿ ਉਹ ਥੋੜਾ ਜਿਹੜੇ ਸ੍ਰੀ Akal Takht Sahib ਦੇ Jathedar ਵੀ, ਕਿਉਂਕਿ ਅੱਜ ਦੀ ਇਸ ਘਟਨਾ ਵਾਪਰੀ ਹੈ, ਇਹਨੂੰ ਧਿਆਨ 'ਚ ਰੱਖਦੇ ਹੋਏ ਕੋਈ ਉਹਨਾਂ ਨੂੰ ਕੋਈ ਨਰਮਾਈ ਵੀ ਦੇ ਦੇਣ ਵੀ ਤੁਸੀਂ ਅੰਦਰ ਬੈਠ ਕੇ ਕਿਤੇ ਸੇਵਾ ਕਰ ਸਕਦੇ ਹੋ।
ਹਾਂ, ਇਹਦੇ ਤੇ ਵੀ ਰੀ ਕੰਸੀਡਰ ਮੈਟਰ ਹੋ ਸਕਦਾ ਬਿਲਕੁਲ।
ਇਹ ਹੋ ਸਕਦਾ। ਦੇਖੋ, ਕਿਸੇ ਦੀ ਜਾਨ ਦੇ ਹੁਣ ਅੱਜ ਹੋਏਗੀ, ਕਿੱਡੀ ਵੱਡੀ ਘਟਨਾ ਵਾਪਰੀ ਹੈ। ਹੁਣ ਉਹ ਤਾਂ ਅਕਾਲ ਤਖਤ ਸਾਹਿਬ ਦੇ ਆਦੇਸ਼ ਤੇ ਫੁੱਲ ਚੜਾ ਰਹੇ ਸੀ Sukhbir Singh Badal, ਤੇ ਫਿਰ ਉਹਨਾਂ ਦੇ ਅਜਿਹਾ ਜੇ ਕਿਤੇ ਵਾਪਰ ਜਾਂਦਾ, ਗੋਲੀ ਲੱਗ ਜਾਂਦੀ ਤਾਂ ਬਹੁਤ ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਬਚਾਅ ਹੋ ਗਿਆ ਬਹੁਤ ਵੱਡਾ।
ਹੂੰ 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 ਹੂੰ।
ਸੋ ਇਸ ਕਰਕੇ ਹੋ ਸਕਦਾ ਉਹਨਾਂ ਨੂੰ ਕੋਈ ਮਾੜੀ ਮੋਟੀ ਛੋਟ ਮਿਲ ਜਾਵੇ ਉਹਨਾਂ ਦੀ ਸੁਰੱਖਿਆ ਨੂੰ ਦੇਖਦਿਆਂ ਹੋਇਆਂ, ਕਿਉਂਕਿ ਜਿਹੜੇ ਅਜਿਹੇ ਵਖਰੇਵੇਂ ਵਾਲੇ ਵਿਚਾਰਾਂ ਵਾਲੇ ਲੋਕ ਹੁੰਦੇ ਨੇ, ਜਿਹੜੇ ਆਪਣੇ ਆਪ ਨੂੰ ਹਥਿਆਰਾਂ ਦੇ ਨਾਲ ਦੂਜੇ ਤੇ ਆਪਣੇ ਜਿਹੜੇ ਹੁੰਦੇ ਨੇ ਆਪਣੇ ਵਿਚਾਰ ਥੋਪਣਾ ਚਾਹੁੰਦੇ ਨੇ, ਉਹ ਹਰ ਕਿਤੇ ਹੁੰਦੇ ਨੇ।
ਜੀ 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 ਬਿਲਕੁਲ। ਹੂੰ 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 ਹੂੰ
ਉਹ ਇਸ ਕਰਕੇ ਭਵਿੱਖ 'ਚ ਵੀ ਮੈਨੂੰ ਲੱਗਦਾ ਹੁਣ ਸਿਕਿਉਰਿਟੀ ਪੱਖੋਂ ਹੁਣ ਸਰਕਾਰ ਕਿਉਂਕਿ ਸਵਾਲਾਂ ਦੇ ਘੇਰੇ 'ਚ ਹੈ, ਉਹ ਵੀ ਧਿਆਨ, ਉਹਨਾਂ ਨੂੰ ਵੀ ਧਿਆਨ ਰੱਖਣਾ ਪਏਗਾ।
ਹੂੰ ਹੂੰ ਹੂੰ
ਹੁਣ ਪੁਲਿਸ ਨੂੰ ਵੀ ਚੌਕਸ ਰਹਿਣਾ ਪਏਗਾ, ਹੁਣ ਉਹਨਾਂ ਦੇ ਨਾਲ ਵਾਲੀ ਸਿਕਿਉਰਿਟੀ ਨੂੰ ਵੀ ਚੌਕਸ ਰਹਿਣਾ ਪਏਗਾ ਅਗਲੀ ਸੇਵਾ ਨਿਭਾਉਂਦਿਆਂ ਹੋਇਆਂ।
ਹੂੰ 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 ਹੂੰ
ਸੋ ਇਹ ਜਿਹੜੀ ਘਟਨਾ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਤੇ ਬਾਲ-ਬਾਲ Sukhbir Singh Badal ਦਾ ਜਿਹੜਾ ਹੈਗਾ ਬਚਾਅ ਹੋਇਆ ਹੈ। ਉਹ ਜਿਹੜੇ ਬੰਦੇ ਨਰਾਇਣ ਸਿੰਘ ਚੌੜਾ ਜਿਹੜੇ ਨੇ ਕੋਸ਼ਿਸ਼ ਕੀਤੀ ਸੀ Sukhbir Singh Badal ਵੱਲ ਗੋਲੀ ਚਲਾਉਣ ਦੀ ਤੇ ਸਫਲ ਨਹੀਂ ਹੋਏ। ਦੂਜੇ ਪਾਸੇ ਨੂੰ ਕਿਉਂਕਿ ਸੇਵਾਦਾਰਾਂ ਨੇ ਉਹਨਾਂ ਨੂੰ ਕਾਬੂ ਕਰ ਲਿਆ, ਉਹ ਪੁਲਿਸ ਹਿਰਾਸਤ 'ਚ ਨੇ, ਪੜਤਾਲ ਹੋਏਗੀ ਕਿਉਂ ਉਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਕੀ ਕਾਰਨ ਸੀ, ਇਹ ਸਾਰਾ ਕੁਝ ਜਿਹੜਾ ਹੈਗਾ ਸ਼ਾਮ ਤੱਕ ਆਪਣੇ ਕੋਲੇ ਸਾਰਾ ਕੁਝ ਸਾਹਮਣੇ ਆ ਜਾਏਗਾ।
ਹੂੰ ਹੂੰ
ਤੇ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਇਹੀ ਹੋਇਆ ਕਿ Sukhbir Singh Badal ਤੇ ਸਿੱਧੀ ਗੋਲੀ ਚਲਾਉਣ ਦੀ ਕੋਸ਼ਿਸ਼ ਇੱਕ ਵਿਅਕਤੀ ਵੱਲੋਂ ਕੀਤੀ ਗਈ ਸੀ। ਉਸ ਦੇ ਨਾਲ ਖੜੇ ਸੇਵਾਦਾਰਾਂ ਨੇ ਬਹੁਤ ਮੁਸਤੈਦੀ ਨਾਲ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਨੂੰ ਕਾਬੂ ਕਰਕੇ ਜਿੱਥੇ ਉਹ ਉਹਨਾਂ ਦਾ ਦਾਗਿਆ ਜਾਣ ਵਾਲੀ ਜਿਹੜੀ ਗੋਲੀ ਸੀ ਉਹਦਾ ਨਿਸ਼ਾਨਾ ਜਿਹੜਾ ਬਚਾਇਆ Sukhbir Singh Badal ਨੂੰ। ਇੱਕ ਬੰਦਾ ਬਿਲਕੁਲ ਢਾਲ ਬਣ ਕੇ ਉਹਨਾਂ ਦੇ ਮੂਹਰੇ ਵੀ ਆ ਕੇ ਸਾਹਮਣੇ ਆ ਕੇ ਖੜੋਤਾ ਤੇ ਜਿਹੜੀ ਪੁਲਿਸ ਨੇ ਨਰਾਇਣ ਸਿੰਘ ਚੌੜਾ ਨਾਂ ਦੇ ਵਿਅਕਤੀ ਨੂੰ, ਜਿਹੜਾ ਸਾਬਕਾ ਖਾੜਕੂ ਹੈ, ਲੇਖਕ ਵੀ ਹੈਗੇ ਨੇ, ਦਲ ਖਾਲਸਾ ਤੇ ਅਕਾਲ ਫੈਡਰੇਸ਼ਨ ਨਾਲ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਕਾਬੂ ਕਰ ਲਿਆ।
ਹੂੰ ਹੂੰ ਜੀ।
ਤੇ ਇਸ ਘਟਨਾ ਦਾ ਜਿਹੜਾ ਸਮੁੱਚੇ Punjab 'ਚ ਲਗਭਗ ਸਮੁੱਚੀਆਂ ਰਾਜਨੀਤਿਕ ਪਾਰਟੀਆਂ, Akali Dal ਤੋਂ ਬਿਨਾਂ ਦੂਜੀਆਂ ਪਾਰਟੀਆਂ ਵੱਲੋਂ ਵੀ ਬਹੁਤ ਵੱਡੀ ਪੱਧਰ ਤੇ ਇਹਦਾ ਖੰਡਨ ਤੇ ਵਿਰੋਧ ਕੀਤਾ ਜਾਣਾ ਜਾਰੀ ਹੈ। ਪਿੰਡਰ ਸਾਹਿਬ,
ਬਿਲਕੁਲ, ਗੁਰੂ ਰਾਮਦਾਸ ਦੇ ਦਰ ਘਰ 'ਚ ਇੱਕ ਹਮਲਾਵਰ ਵੱਲੋਂ ਡੱਬ 'ਚੋਂ ਨਿਕਲੇ ਪਿਸਤੌਲ ਦਾ ਅੱਜ ਮੂੰਹ ਮੋੜ ਦਿੱਤਾ ਗਿਆ ਤੇ ਹਮਲਾਵਰ ਨੂੰ ਕਾਬੂ ਕਰ ਲਿਆ ਗਿਆ। ਅਜਿਹੇ ਸਾਰੇ ਹਾਲਾਤ ਉੱਤੇ ਜਿਹੜੇ ਵੱਖ-ਵੱਖ ਪੱਖ ਸਨ, ਉਹ ਅੱਜ ਦੇ ਇਸ ਮੀਡੀਆ ਸਦਲ ਪ੍ਰੋਗਰਾਮ ਵਿੱਚ ਸਾਡੇ ਨਾਲ ਪੇਸ਼ ਕਰ ਰਹੇ ਸਨ ਉੱਘੇ ਪੱਤਰਕਾਰ ਤੇ ਰਾਜਸੀ ਮਾਹਰ ਸਰਦਾਰ ਕਰਮਜੀਤ ਸਿੰਘ ਚੇਲਾ ਜੀ। ਸੋ ਚੇਲਾ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
e-Mission Punjabi.